ਪਰ ਕਿਸੇ ਨੇ ਬਾਈ ਵਾਰੀ ਮੈਂ ਕੈਨੇਡਾ ਗਿਆ ਭਾਜੀ, ਅਠਾਰਾਂ ਉੱਨੀ ਵਾਰੀ, ਉੱਨੀ ਵਾਰੀ ਤੋਂ ਜ਼ਿਆਦਾ ਹੀ ਗਿਆ ਹੋਊਂਗਾ ਮੈਨੂੰ ਲੱਗਦਾ ਕੈਨੇਡਾ, ਅੱਠ ਦਸ ਵਾਰੀ ਇੰਗਲੈਂਡ, ਅੱਠ ਦਸ ਵਾਰੀ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ, ਦੁਬਈ ਵਗੈਰਾ, ਫਿਲਪਾਈਨ। ਸਿਰਫ ਪਾਕਿਸਤਾਨ ਨਹੀਂ ਮੈਂ ਗਿਆ, ਤਕਰੀਬਨ ਬਾਕੀ ਜਿੱਥੇ ਪੰਜਾਬੀ ਰਹਿੰਦੇ ਆਪਣੇ, ਹਰ ਮੈਂ ਜਗ੍ਹਾ ਟੂਰ ਕੀਤਾ, ਪਰਫਾਰਮ ਕੀਤਾ।
ਤੁਸੀਂ ਅਹ, ਢੋਲਕੀ ਵਜਾਉਂਦੇ ਸੀ, ਤਬਲਾ ਵਜਾਉਂਦੇ ਸੀ ਕਿ ਡਰਮ ਵਗੈਰਾ ਚਲਾਉਂਦੇ ਸੀ?
ਐਕਚੁਅਲੀ ਭਾਜੀ ਮੈਂ ਰਿਦਮਿਸਟ ਹਾਂ, ਮੈਂ ਤਬਲਾ ਪਲੇਅਰ ਵੀ ਹਾਂ, ਢੋਲਕ ਵੀ, ਢੋਲ ਵੀ, ਡਰਮ ਵੀ, ਡਰਮ ਮਸ਼ੀਨ ਵੀ ਜਿਹਨੂੰ ਆਕਟੋਪੈਡ ਕਹਿ ਦਿੰਦੇ, ਤਕਰੀਬਨ ਜਾਣੀ ਕਿ ਰਿਦਮਿਸਟ ਹਾਂ ਜੀ ਮੈਂ।
ਕਿੰਨਾ ਕਿੰਨਾ ਦੇ ਨਾਲ ਤੁਸੀਂ ਕਿਹੜੇ ਕਿਹੜੇ ਸਿੰਗਰਾਂ ਦੇ ਨਾਲ ਟੂਰ ਲਾਏ ਨੇ ਜਾਂ ਕਿੰਨਾ ਕਿੰਨਾ ਨਾਲ ਕੰਮ ਕੀਤਾ?
ਸਭ ਤੋਂ ਪਹਿਲਾਂ ਤਾਂ ਵੱਡੇ ਭਾਜੀ Manmohan Waris ਜੀ, Kamal Heer ਜੀ, Satinder sartaj, Diljit Dosanjh, ਲਖਵਿੰਦਰ ਬਡਾਲੀ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਬਡਾਲੀ ਬ੍ਰਦਰ, ਉਹਨਾਂ ਨਾਲ ਵੀ ਮੈਂ ਕੰਮ ਕਰ ਚੁੱਕਾ। ਫਿਰ ਮਾਸਟਰ ਸਲੀਮ, ਉਹਨਾਂ ਨਾਲ ਟੂਰ ਕੀਤੇ ਆ। ਹੋਰ ਤਕਰੀਬਨ ਜਿੰਨੇ ਭਾਜੀ, ਕੁਲਵਿੰਦਰ ਬਿੱਲਾ, ਰਾਜਵੀਰ ਜਵੰਦਾ, ਜੋਰਡਨ ਸੰਧੂ, ਸੁਖਵਿੰਦਰ ਬਬਲੂ, ਹੋਰ ਵੀ ਜਿਹੜੇ ਕਾਫੀ ਵੱਡੇ ਵੱਡੇ ਸਿੰਗਰ ਆ, ਤਕਰੀਬਨ ਮੈਂ ਹੁਣ ਗਿਣਨ ਲੱਗਾ ਤਾਂ ਮੈਨੂੰ ਸ਼ਾਇਦ ਕਈਆਂ ਦੇ ਨਾਮ ਵੀ ਚੇਤੇ ਭੁੱਲ ਗਿਆ ਜਿਨ੍ਹਾਂ ਨਾਲ ਕੰਮ ਕੀਤਾ। ਪਠਾਨਕੋਟ ਬਾਈਪਾਸ, ਨਵਾਂ ਪਿੰਡ ਚੌਂਕ, ਪੀਏਪੀ ਚਿੱਟੀ। ਲਾਸਟ ਮੈਂ ਉੱਨੀ ਦਾ ਟੂਰ ਲਾਇਆ ਜੀ ਦਸੰਬਰ ਦਾ, ਦੇਬੀ ਮਖਸੂਸਪੁਰੀ ਨਾਲ ਮੇਰਾ ਲਾਸਟ ਟੂਰ ਸੀਗਾ ਉੱਨੀ ਉੱਨੀ ਦਾ ਕੈਨੇਡਾ ਦਾ।
ਅੱਛਾ,
ਹਾਂਜੀ, ਉਸ ਤੋਂ ਬਾਅਦ ਦੋ ਦੋ ਜਾਂ ਤਿੰਨ ਮਹੀਨੇ ਬਾਅਦ ਸਾਡਾ ਅਮਰੀਕਾ ਦਾ ਟੂਰ ਸੀ ਤੇ ਇੱਕ ਕੈਨੇਡਾ ਦਾ ਸੀਗਾ। ਉਹ ਕਰੋਨਾ ਦੀ ਐਸੀ ਮਾਰ ਪਈ ਕਿ ਉਹ ਸਭ ਕੁਝ ਕੈਂਸਲ ਹੋ ਗਿਆ।
ਤਾਂ ਇਹ ਹਾਲਾਤ ਕਿਵੇਂ ਦੇ ਕਿ ਉਹ ਪੈਸੇ ਨਹੀਂ ਸੀ ਦਿੰਦੇ ਕਿ ਜਾਂ ਪੈਸੇ ਤੁਹਾਡੇ ਕੋਲ ਨਹੀਂ ਜੁੜੇ?
ਨਹੀਂ, ਪੈਸੇ ਦਿੰਦੇ ਸਰ, ਦੇਖੋ ਉਹ ਤਾਂ ਸਾਨੂੰ ਜੇ ਮੰਨ ਲਓ ਅਸੀਂ ਹੁਣ ਕੈਨੇਡਾ ਗਏ ਜਾਂ ਅਮਰੀਕਾ ਗਏ ਆ, ਉਹ ਸਾਨੂੰ ਡਾਲਰਾਂ ਦੇ ਹਿਸਾਬ ਨਾਲ ਥੋੜ੍ਹੀ ਪੈਸੇ ਦਿੰਦੇ, ਉਹ ਤਾਂ ਸਾਨੂੰ ਇੱਥੇ ਦੇ ਪੈਸੇ ਨਾਲ ਹਿਸਾਬ ਨਾਲ ਪੈਸੇ ਦਿੰਦੇ। ਜੇ ਜਿਹੜੀ ਹਜ਼ਾਰ ਬਾਰਾਂ ਸੌ ਰੁਪਇਆ ਸਾਡੀ ਦਿਹਾੜੀ ਆ, ਤੇ ਇੱਥੇ ਵੀ ਉਹੀ ਦਿੰਦੇ ਆ ਤੇ ਬਾਹਰ ਲਿਜਾ ਕੇ ਵੀ ਉਹੀ ਦਿੰਦੇ ਸੀ। ਫੋਕਲ ਪੁਆਇੰਟ, ਫੋਕਲ ਪੁਆਇੰਟ, ਆਇਓ ਆਇਓ, ਬਾਈਪਾਸ ਬਾਈਪਾਸ।
ਤਾਂ ਇਹ ਤੁਹਾਡੇ ਨਾਲ ਇੰਨੀ ਅਹ, ਮਤਲਬ ਵਿਤਕਰਾ ਜਾਂ ਇੰਨੀ ਬਦਸਲੂਕੀ, ਬਦਸਲੂਕੀ ਕਹੂੰਗਾ ਕਿ ਇਹ ਇੰਨੀ ਅਹ, ਹੋ ਜਾਂਦਾ ਕਿ ਬਾਹਰ ਜਾ ਕੇ ਮੈਨੂੰ ਲੱਗਦਾ ਕਿ ਅੱਠ ਅੱਠ ਦਸ ਦਸ ਲੱਖ ਰੁਪਈਆ ਲੈ ਲੈਂਦੇ ਨੇ ਆਪ।
ਜ਼ਿਆਦਾ ਭਾਜੀ ਜ਼ਿਆਦਾ। ਕਈ ਸਿੰਗਰ ਇਦਾਂ ਦੇ ਵੀ ਆ ਜਿਹੜੇ ਵੀਹ ਵੀਹ ਹਜ਼ਾਰ ਡਾਲਰ ਅਮਰੀਕਨ ਇੱਕ ਸ਼ੋਅ ਦਾ ਲੈਂਦੇ ਆ, ਵੀਹ ਵੀਹ ਤੀਹ ਤੀਹ ਹਜ਼ਾਰ ਡਾਲਰ। ਤੇ ਸਾਨੂੰ ਨਾ ਕਦੀ ਉਹਨਾਂ ਨੇ ਸੱਚ ਦੱਸਿਆ ਆ ਵੀ ਸਾਡੇ ਕਿੰਨੇ ਲਏ ਆ ਤਾਂ ਆਪਣੇ ਕਿੰਨੇ ਲਏ, ਨਾ ਹੀ ਅਸੀਂ ਕਦੀ ਪੁੱਛਿਆ।
ਸਭ ਤੋਂ ਵੱਧ ਟੂਰ ਕਿਹਦੇ ਨਾਲ ਲਾਏ?
ਸਭ ਤੋਂ ਵੱਧ ਟੂਰ ਵੱਡੇ ਭਾਜੀ ਵਾਰਸ ਉਹਨਾਂ ਨਾਲ ਆਏ।
ਅੱਛਾ, ਤੇ ਫਿਰ ਉਹਨਾਂ ਦਾ ਜਿਹੜਾ ਵਿਰਸਾ ਹੁੰਦਾ ਰਿਹਾ ਵਾ ਦੋ ਹਜ਼ਾਰ ਦਸ ਤੋਂ ਬਾਅਦ ਮੈਨੂੰ ਲੱਗਦਾ ਕਿ
ਭਾਜੀ ਇੱਕ ਤੋਂ ਲੈ ਕੇ ਬਾਰਾਂ ਤੱਕ ਜਿੰਨੇ ਵਿਰਸੇ ਆ ਤੁਸੀਂ ਉਹ 'ਚ ਮੈਨੂੰ ਦੇਖ ਸਕਦੇ ਹੋ। ਮੈਂ ਕਿਸੇ ਨੂੰ ਇੱਕ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਸਾਰਿਆਂ ਨੂੰ ਕਹਿੰਦਾ ਵੀ ਜਿੰਨਿਆਂ ਨਾਲ ਮੈਂ ਕੰਮ ਕੀਤਾ ਆ, ਚਾਹੇ ਮੈਂ ਪੰਦਰਾਂ ਦਿਨ ਲਈ ਕੀਤਾ, ਚਾਹੇ ਮੈਂ ਇੱਕ ਸ਼ੋਅ ਲਾਇਆ, ਚਾਹੇ ਉਹਨਾਂ ਟੂਰ ਕੀਤਾ, ਚਾਹੇ ਦੋ ਮਹੀਨਿਆਂ ਦਾ ਟੂਰ ਕੀਤਾ, ਮੇਰੀ ਇਹੀ ਰਿਕੁਐਸਟ ਆ ਕਿ ਮੇਰੇ ਹਾਲਾਤ ਬਹੁਤ ਖਰਾਬ ਆ, ਪਲੀਜ਼ ਜੇ ਮੇਰੀ ਕੋਈ ਹੈਲਪ ਕਰ ਸਕਦਾ ਮੈਨੂੰ ਇੱਕ ਛੋਟਾ ਜਿਹਾ ਘਰ ਲੈ ਦੇਣ। ਪਠਾਨਕੋਟ ਬਾਈਪਾਸ, ਨਵਾਂ ਪਿੰਡ ਚੌਂਕ, ਪੀਏਪੀ ਚਿੱਟੀ। ਤਾਂ ਮੈਨੂੰ ਆਸ ਸੀਗੀ ਕੋਈ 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 ਨਾ ਕੋਈ ਕਲਾਕਾਰ ਜਾਂ ਕੋਈ ਸਰਕਾਰ ਸਾਡੇ ਮਿਊਜ਼ੀਸ਼ੀਅਨਾਂ ਬਾਰੇ ਜਾਂ ਸਾਡੇ ਵਰਗ ਦੇ ਲੋਕਾਂ ਬਾਰੇ ਸੋਚੂਗਾ, ਪਰ ਕਿਸੇ ਨੇ ਕੁਝ ਨਹੀਂ ਸੋਚਿਆ। ਫਿਰ ਹਾਰ ਕੇ ਸਾਨੂੰ ਮੈਨੂੰ ਆਟੋ ਚਲਾਉਣਾ ਪਿਆ।
ਤੁਸੀਂ ਯਕੀਨ ਮੰਨ ਸਕਦੇ ਹੋ ਕਿ ਕੋਈ ਇਨਸਾਨ ਬਾਈ ਵਾਰ ਅਮਰੀਕਾ ਗਿਆ ਹੋਵੇ, ਉੱਨੀ ਵਾਰ ਕੈਨੇਡਾ ਗਿਆ ਹੋਵੇ, ਦਸ ਵਾਰ ਇੰਗਲੈਂਡ ਗਿਆ ਹੋਵੇ, ਤਾਂ ਇਸ ਟੂਰ ਲਾਉਣ ਤੋਂ ਬਾਅਦ ਵੀ ਉਹ ਜ਼ਿੰਦਗੀ ਦੀ ਜੰਗ ਸੜਕਾਂ ਦੇ ਉੱਪਰ ਲੜ ਰਿਹਾ ਹੋਵੇ। ਮੇਰੇ ਨਾਲ ਮੰਗੀ ਸਹੋਤਾ ਨੇ, ਜੋ ਮਿਊਜ਼ੀਸ਼ੀਅਨ ਨੇ, ਵੱਡੇ ਵੱਡੇ ਕਲਾਕਾਰਾਂ ਦੇ ਨਾਲ ਇਹਨਾਂ ਨੇ ਬਾਹਰ ਟੂਰ ਲਾਏ, ਬਹੁਤ ਵਧੀਆ ਢੋਲਕ ਵਾਚਕ ਨੇ ਇਹ ਤੇ ਡਰਮ ਅਤੇ ਢੋਲ ਵਜਾਉਂਦੇ ਨੇ। ਪਰ ਜਦੋਂ ਕਿਸਮਤ ਦੇ ਦਰਵਾਜ਼ੇ ਖੁੱਲੇ ਤਾਂ ਉਦੋਂ ਨਹੀਂ ਪਤਾ ਲੱਗਾ ਕਿ ਇਹ ਸ਼ਾਇਦ ਜ਼ਿੰਦਗੀ ਇੱਕਦਮ ਪਲਟਾ ਮਾਰ ਜਾਵੇਗੀ, ਪਰ ਜ਼ਿੰਦਗੀ ਨੇ ਪਲਟਾ ਅਜਿਹਾ ਮਾਰਿਆ ਕਿ ਇੰਨੇ ਵੱਡੇ ਟੂਰ ਲਾਉਣ ਤੋਂ ਬਾਅਦ ਵੀ, ਇੰਨੇ ਵੱਡੇ ਦੇਸ਼ਾਂ ਦੇ ਵਿੱਚ ਜਾਣ ਤੋਂ ਬਾਅਦ ਵੀ ਅੱਜ ਸੜਕਾਂ ਦੇ ਵਿੱਚ ਗਰਮੀ ਦੇ ਵਿੱਚ ਜੂਝ ਰਹੇ ਨੇ ਅਤੇ ਆਟੋ ਚਲਾ ਰਹੇ ਨੇ। ਮੰਗੀ ਸਹੋਤਾ ਸਾਡੇ ਨਾਲ ਨੇ। ਬਾਈ ਜੀ, ਧੰਨਵਾਦ ਸਮਾਂ ਦੇਣ ਲਈ। ਸਭ ਤੋਂ ਪਹਿਲਾਂ ਤੇ
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਤੇ ਡੇਲੀ ਪੋਸਟ ਚੈਨਲ ਵਾਲਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੇ ਵਰਗੇ ਬੰਦਿਆਂ ਦੀ ਵੀ ਸਾਰ ਲਈ।
ਅੱਛਾ, ਮੈਂ ਸਹੀ ਕਿਹਾ ਜੀ, ਬਾਈ ਵਾਰ ਤੁਸੀਂ ਅਮਰੀਕਾ ਗਏ, ਉੱਨੀ ਵਾਰ ਕੈਨੇਡਾ ਗਏ, ਇੰਗਲੈਂਡ ਗਏ, ਯੂਰਪ ਵੀ ਗਏ, ਤਾਂ ਇਹ ਮੈਂ ਸਹੀ ਕਿਹਾ ਜੀ?
ਬਿਲਕੁਲ ਬਿਲਕੁਲ ਜੀ, ਬਾਈ ਵਾਰੀ ਮੈਂ ਕੈਨੇਡਾ ਗਿਆ ਭਾਜੀ, ਅਠਾਰਾਂ ਉੱਨੀ ਵਾਰੀ, ਉੱਨੀ ਵਾਰੀ ਤੋਂ ਜ਼ਿਆਦਾ ਹੀ ਗਿਆ ਹੋਊਂਗਾ ਮੈਨੂੰ ਲੱਗਦਾ ਕੈਨੇਡਾ, ਅੱਠ ਦਸ ਵਾਰੀ ਇੰਗਲੈਂਡ, ਅੱਠ ਦਸ ਵਾਰੀ ਆਸਟ੍ਰੇਲੀਆ, ਨਿਊਜ਼ੀਲੈਂਡ, ਯੂਰਪ, ਦੁਬਈ ਵਗੈਰਾ, ਫਿਲਪਾਈਨ, ਸਿਰਫ ਪਾਕਿਸਤਾਨ ਨਹੀਂ ਮੈਂ ਗਿਆ, ਤਕਰੀਬਨ ਬਾਕੀ ਜਿੱਥੇ ਪੰਜਾਬੀ ਰਹਿੰਦੇ ਆਪਣੇ ਹਰ ਮੈਂ ਜਗ੍ਹਾ ਟੂਰ ਕੀਤਾ, ਪਰਫਾਰਮ ਕੀਤਾ।
ਅੱਛਾ, ਤੁਸੀਂ ਤਾਂ ਮੈਨੂੰ ਲੱਗਦਾ ਬੁਲੰਦੀਆਂ ਦੀ ਉਚਾਈ ਨੂੰ ਛੂਹ ਕੇ ਵਾਪਸ ਮੁੜੇ ਹੋ, ਤਾਂ ਇਹ ਕਿਹੜੇ ਸੰਨ ਦੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕੈਨੇਡਾ ਅਮਰੀਕਾ ਜਾਂਦੇ ਰਹੇ ਹੋ?
ਸਰ ਮੈਂ ਦੋ ਹਜ਼ਾਰ ਇੱਕ ਤੋਂ ਲੈ ਕੇ ਉੱਨੀ ਤੱਕ ਮੈਂ ਐਵਰੀ ਈਅਰ ਮੇਰੇ ਇੱਕ ਜਾਂ ਦੋ ਟੂਰ ਹੁੰਦੇ ਸੀਗੇ।
ਅੱਛਾ,
ਹਾਂਜੀ, ਆ ਸਿਰਫ ਕਰੋਨਾ ਦੀ ਮਹਾਮਾਰੀ ਕਰਕੇ ਉਸ ਤੋਂ ਬਾਅਦ ਬਿਲਕੁਲ ਕੰਮ ਠੱਪ ਹੋ ਗਿਆ, ਸ਼ੋਅ ਬੰਦ ਹੋ ਗਏ, ਵੀਜ਼ੇ ਵੀ ਲੱਗਣੇ ਬੰਦ ਹੋ ਗਏ, ਟੂਰ ਵੀ ਬੰਦ ਹੋ ਗਏ।
ਤਾਂ ਤੁਸੀਂ ਢੋਲਕੀ ਵਜਾਉਂਦੇ ਸੀ, ਤਬਲਾ ਵਜਾਉਂਦੇ ਸੀ ਕਿ ਡਰਮ ਵਗੈਰਾ ਚਲਾਉਂਦੇ?
ਐਕਚੁਅਲੀ ਭਾਜੀ ਮੈਂ ਰਿਦਮਿਸਟ ਹਾਂ, ਮੈਂ ਤਬਲਾ ਪਲੇਅਰ ਵੀ ਹਾਂ, ਢੋਲਕ ਵੀ, ਢੋਲ ਵੀ, ਡਰਮ ਵੀ, ਡਰਮ ਮਸ਼ੀਨ ਵੀ ਜਿਹਨੂੰ ਆਕਟੋਪੈਡ ਕਹਿ ਦਿੰਦੇ, ਤਕਰੀਬਨ ਜਾਣੀ ਕਿ ਰਿਦਮਿਸਟ ਹਾਂ ਜੀ ਮੈਂ।
ਤਾਂ ਤੁਸੀਂ ਤਾਂ ਮਲਟੀ ਟੈਲੈਂਟਡ ਜਿਹੜੇ ਕਲਾਕਾਰ ਹੋ, ਤਾਂ ਕਿਹਨਾਂ ਕਿਹਨਾਂ ਦੇ ਨਾਲ ਤੁਸੀਂ, ਕਿਹੜੇ ਕਿਹੜੇ ਸਿੰਗਰਾਂ ਦੇ ਨਾਲ ਟੂਰ ਲਾਏ ਨੇ ਜਾਂ ਕਿਹਨਾਂ ਕਿਹਨਾਂ ਨਾਲ ਕੰਮ ਕੀਤਾ?
ਸਭ ਤੋਂ ਪਹਿਲਾਂ ਤਾਂ ਵੱਡੇ ਭਾਜੀ Manmohan Waris ਜੀ, Kamal Heer ਜੀ, Satinder sartaj, Diljit Dosanjh, ਲਖਵਿੰਦਰ ਬਡਾਲੀ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਬਡਾਲੀ ਬ੍ਰਦਰ, ਉਹਨਾਂ ਨਾਲ ਵੀ ਮੈਂ ਕੰਮ ਕਰ ਚੁੱਕਾ। ਫਿਰ ਮਾਸਟਰ ਸਲੀਮ ਉਹਨਾਂ ਨਾਲ ਟੂਰ ਕੀਤੇ ਆ। ਹੋਰ ਤਕਰੀਬਨ ਜਿੰਨੇ ਭਾਜੀ ਕੁਲਵਿੰਦਰ ਬਿੱਲਾ, ਰਾਜਵੀਰ ਜਵੰਦਾ, ਜੋਰਡਨ ਸੰਧੂ, ਸੁਖਵਿੰਦਰ ਬਬਲੂ, ਹੋਰ ਵੀ ਜਿਹੜੇ ਕਾਫੀ ਵੱਡੇ ਵੱਡੇ ਸਿੰਗਰ ਆ, ਤਕਰੀਬਨ ਮੈਂ ਹੁਣ ਗਿਣਨ ਲੱਗਾ ਤਾਂ ਮੈਨੂੰ ਸ਼ਾਇਦ ਕਈਆਂ ਦੇ ਨਾਮ ਵੀ ਚੇਤੇ ਭੁੱਲ ਗਿਆ ਜਿਨ੍ਹਾਂ ਨਾਲ ਕੰਮ ਕੀਤਾ।
ਅੱਛਾ, ਜਾਰਡਨ ਸੰਧੂ, ਰਾਜਵੀਰ ਜਵੰਦਾ ਹੋਣੀ ਤਾਂ ਅੱਜ ਕੱਲ ਦੇ ਸਿੰਗਰ ਨੇ ਜਿਹੜੇ ਦੋ ਤਿੰਨ ਸਾਲਾਂ ਤੋਂ ਜਿਹੜੇ ਹੋਂਦ ਵਿੱਚ ਆਏ ਆ, ਉਹਨਾਂ ਨਾਮ ਬਣਾਇਆ। ਤੇ ਤੁਸੀਂ ਫਿਰ ਦੋ ਤਿੰਨ ਸਾਲ ਪਹਿਲਾਂ ਵੀ ਬਾਹਰ ਜਾਂਦੇ ਰਹੇ ਹੋ?
ਬਿਲਕੁਲ ਜੀ ਭਾਜੀ, ਮੈਂ ਤੁਹਾਨੂੰ ਦੱਸਿਆ ਵੀ ਉੱਨੀ ਤੱਕ ਮੈਂ ਐਵਰੀ ਈਅਰ ਮੇਰੇ ਇੱਕ ਜਾਂ ਦੋ ਟੂਰ ਹੁੰਦੇ ਸੀ।
ਹੂੰ
ਲਾਸਟ ਮੈਂ ਉੱਨੀ ਦਾ ਟੂਰ ਲਾਇਆ ਜੀ ਦਸੰਬਰ ਦਾ, ਦੇਬੀ ਮਖਸੂਸਪੁਰੀ ਨਾਲ ਮੇਰਾ ਲਾਸਟ ਟੂਰ ਸੀਗਾ ਉੱਨੀ ਉੱਨੀ ਦਾ ਕੈਨੇਡਾ ਦਾ।
ਹਾਂ, ਅੱਛਾ।
ਹਾਂਜੀ, ਉਸ ਤੋਂ ਬਾਅਦ ਦੋ ਦੋ ਜਾਂ ਤਿੰਨ ਮਹੀਨੇ ਬਾਅਦ ਸਾਡਾ ਅਮਰੀਕਾ ਦਾ ਟੂਰ ਸੀ ਤੇ ਇੱਕ ਕੈਨੇਡਾ ਦਾ ਸੀਗਾ। ਉਹ ਕਰੋਨਾ ਦੀ ਐਸੀ ਮਾਰ ਪਈ ਕਿ ਉਹ ਸਭ ਕੁਝ ਕੈਂਸਲ ਹੋ ਗਿਆ।
ਹੂੰ ਤਾਂ ਇਹ ਹਾਲਾਤ ਕਿਵੇਂ ਦੇ ਕਿ ਉਹ ਪੈਸੇ ਨਹੀਂ ਸੀ ਦਿੰਦੇ ਕਿ ਜਾਂ ਪੈਸੇ ਤੁਹਾਡੇ ਕੋਲ ਨਹੀਂ ਜੁੜੇ?
ਨਹੀਂ, ਪੈਸੇ ਦਿੰਦੇ ਸਰ, ਦੇਖੋ ਉਹ ਤਾਂ ਸਾਨੂੰ ਜੇ ਮੰਨ ਲਓ ਅਸੀਂ ਹੁਣ ਕੈਨੇਡਾ ਗਏ ਜਾਂ ਅਮਰੀਕਾ ਗਏ ਆ, ਉਹ ਸਾਨੂੰ ਡਾਲਰਾਂ ਦੇ ਹਿਸਾਬ ਨਾਲ ਥੋੜ੍ਹੀ ਪੈਸੇ ਦਿੰਦੇ, ਉਹ ਤਾਂ ਸਾਨੂੰ ਇੱਥੇ ਦੇ ਪੈਸੇ ਨਾਲ ਹਿਸਾਬ ਨਾਲ ਪੈਸੇ ਦਿੰਦੇ। ਜੇ ਜਿਹੜੀ ਹਜ਼ਾਰ ਬਾਰਾਂ ਸੌ ਰੁਪਇਆ ਸਾਡੀ ਦਿਹਾੜੀ ਆ, ਤੇ ਇੱਥੇ ਵੀ ਉਹੀ ਦਿੰਦੇ ਆ ਤੇ ਬਾਹਰ ਲਿਜਾ ਕੇ ਵੀ ਉਹੀ ਦਿੰਦੇ ਸੀ। ਸੇਵਿੰਗ ਉਹਦੇ ਵਿੱਚੋਂ ਕੀ ਹੋਣੀ ਦੱਸੋ ਤੁਸੀਂ? ਜੇ ਮੰਨ ਲਓ ਮੈਂ ਇੱਕ ਮਹੀਨੇ ਲਈ ਗਿਆ ਆ, ਮੇਰਾ ਕਿੰਨਾ ਬਣਿਆ ਜੀ? ਜੇ ਮੰਨ ਲਓ ਪੰਦਰਾਂ ਸੌ ਵੀ ਲਾ ਲਓ ਤੁਸੀਂ, ਪੰਦਰਾਂ ਪੰਤਾਲੀ ਹਜ਼ਾਰ ਰੁਪਇਆ ਬਣਿਆ ਜੀ।
ਹੂੰ ਤੇ ਪੰਤਾਲੀ ਹਜ਼ਾਰ।
ਤੇ ਪੰਤਾਲੀ ਹਜ਼ਾਰ ਦੇ ਵਿੱਚ ਮੈਂ ਆਪਣਾ ਵੀ ਜੇ ਮਹੀਨੇ ਲਈ ਜਾਣਾ ਆ, ਮੈਂ ਆਪਣਾ ਵੀ ਕੱਪੜਾ ਲੀੜਾ ਜਾਂ ਕੁਛ ਕੋਈ ਚੀਜ਼ ਲਊਂਗਾ ਹੀ, ਅੱਠ ਦਸ ਹਜ਼ਾਰ ਰੁਪਇਆ ਉਹ ਨਿਕਲੇਗਾ ਮੇਰਾ ਆਪਣਾ ਪਰਸਨਲ ਖਰਚਾ, ਅੱਠ ਦਸ ਹਜ਼ਾਰ ਰੁਪਇਆ ਮੇਰੇ ਬੱਚਿਆਂ ਦਾ ਖਰਚਾ ਹੈ ਮਹੀਨੇ ਦਾ, ਉਹ ਵੀ ਤਾਂ ਮੈਨੂੰ ਦੇ ਕੇ ਜਾਣਾ ਪੈਣਾ, ਉਹਨਾਂ ਦਾ ਮੂੰਹ ਥੋੜ੍ਹੀ ਬੰਨ ਕੇ ਜਾਊਂਗਾ ਫਿਰ।
ਨਹੀਂ, ਇਹ ਤੁਹਾਨੂੰ ਬਾਹਰ ਜਾ ਕੇ ਵੀ ਰੁਪਈਆਂ ਦੇ ਹਿਸਾਬ ਨਾਲ ਪੈਸੇ ਦਿੰਦੇ?
ਬਿਲਕੁਲ ਭਾਜੀ, ਰੁਪਈਆਂ ਦੇ ਹਿਸਾਬ ਨਾਲ। ਉਹ ਵੀ ਉਹਨਾਂ ਨੇ ਉੱਥੇ ਨਹੀਂ ਕਦੀ ਦਿੱਤੇ, ਉਹ ਉੱਥੋਂ ਸਾਨੂੰ ਜਹਾਜ਼ੇ ਚੜਾ ਦਿੰਦੇ ਜੀ, ਇੰਡੀਆ ਜਾ ਕੇ ਤੁਹਾਨੂੰ ਪੈਸੇ ਮਿਲੂਗੇ।
ਹੂੰ ਤੇ ਟਿਕਟ ਟੁਕਟ ਦਾ ਤਾਂ ਉਹੀ ਲੈਂਦੇ ਸੀਗੇ ਸਰ।
ਇੱਥੇ ਉਹ ਟਿਕਟ ਟੁਕਟ ਸਭ ਕੁਝ ਉਹ ਲੈਂਦੇ ਸੀਗੇ, ਜਿਹੜੀ ਸਾਡੀ ਪੇਮੈਂਟ ਸੀਗੀ ਉਹ ਸਾਨੂੰ ਇੰਡੀਆ ਦੇ ਰੁਪਈਆਂ ਦੇ ਹਿਸਾਬ ਨਾਲ ਮਿਲਦੀ ਸੀ।
ਤੇ ਇੱਥੇ ਜਦੋਂ ਕੋਈ ਇੱਥੇ ਟੂਰ ਲਾਉਣਾ ਤੇ ਇੱਥੇ ਹਜ਼ਾਰ ਬਾਰਾਂ ਸੌ ਰੁਪਈਆ ਉਹੀ ਮਿਲਦਾ ਸੀ ਤੇ ਤੇ ਉਹੀ ਪੰਦਰਾਂ ਸੌ ਰੁਪਈਆ ਬਾਹਰ ਜਾ ਕੇ ਦੇਣਾ।
ਬਾਰਾਂ ਸੌ ਹੱਦ ਪੰਦਰਾਂ ਸੌ ਉਹੀ ਬਾਹਰ ਜਾ ਕੇ ਦਿੰਦੇ ਸੀ। ਕਈ ਤਾਂ ਉਹ ਤੋਂ ਵੀ ਘੱਟ ਦਿੰਦੇ ਸੀਗੇ, ਕਹਿ ਦਿੰਦੇ ਟੂਰ ਲਾਣਾ ਲਾਓ, ਨਹੀਂ ਲਾਣਾ ਤਾਂ ਨਾ ਲਾਓ, ਜਿਹੜਾ ਵੱਧ ਦਿੰਦਾ ਉਹਨਾਂ ਚੱਲ ਜਾਓ।
ਤੇ ਇਹ ਇਹ ਜਿਹੜੇ ਪਿੱਛੇ ਮਿਊਜ਼ਿਕ ਵਗੈਰਾ ਜਾਂ ਜਿੱਦਾਂ ਤੁਸੀਂ ਕਲਾਕਾਰ ਹੋ ਜਾਂ ਹੇਕਾਂ ਲਾਉਂਦੇ ਨੇ ਪਿੱਛੇ ਖੜ ਕੇ, ਮੇਨ ਮੈਨੂੰ ਲੱਗਦਾ ਕਿ ਚਲੋ ਕੰਮ ਤਾਂ ਜਿਹੜੇ ਉਹਨਾਂ ਦਾ ਹੀ ਹੁੰਦਾ, ਜਿਹੜਾ ਸਿੰਗਰ ਦਾ ਚਲੋ ਇੱਕ ਚਿਹਰਾ ਹੋ ਗਿਆ ਮੇਨ ਜਿਹੜਾ ਬੰਦਾ, ਤਾਂ ਇਹ ਤੁਹਾਡੇ ਨਾਲ ਇੰਨੀ ਮਤਲਬ ਵਿਤਕਰਾ ਜਾਂ ਇੰਨੀ ਬਦਸਲੂਕੀ, ਬਦਸਲੂਕੀ ਕਹੂੰਗਾ ਕਿ ਇਹ ਇੰਨੀ ਹੋ ਜਾਂਦਾ ਕਿ ਬਾਹਰ ਜਾ ਕੇ ਮੈਨੂੰ ਲੱਗਦਾ ਕਿ ਅੱਠ ਅੱਠ ਦਸ ਦਸ ਲੱਖ ਰੁਪਈਆ ਲੈ ਲੈਂਦੇ ਨੇ ਆਪ।
ਜ਼ਿਆਦਾ ਭਾਜੀ ਜ਼ਿਆਦਾ।
ਹੂੰ
ਕਈ ਸਿੰਗਰ ਇਦਾਂ ਦੇ ਵੀ ਆ ਜਿਹੜੇ ਵੀਹ ਵੀਹ ਹਜ਼ਾਰ ਡਾਲਰ ਅਮਰੀਕਨ ਇੱਕ ਸ਼ੋਅ ਦਾ ਲੈਂਦੇ ਆ, ਵੀਹ ਵੀਹ ਤੀਹ ਤੀਹ ਹਜ਼ਾਰ ਡਾਲਰ।
ਹੂੰ
ਤੇ ਸਾਨੂੰ ਨਾ ਕਦੀ ਉਹਨਾਂ ਨੇ ਸੱਚ ਦੱਸਿਆ ਆ ਵੀ ਸਾਡੇ ਕਿੰਨੇ ਲਏ ਆ ਤਾਂ ਆਪਣੇ ਕਿੰਨੇ ਲਏ, ਨਾ ਹੀ ਅਸੀਂ ਕਦੀ ਪੁੱਛਿਆ।
ਹੂੰ ਤੇ ਸਭ ਤੋਂ ਵੱਧ ਟੂਰ ਕਿਹਦੇ ਨਾਲ ਲਾਏ?
ਸਭ ਤੋਂ ਵੱਧ ਟੂਰ ਵੱਡੇ ਭਾਜੀ ਬਾਰ ਸੁਣਨ ਨਾਲ ਆਏ।
ਅੱਛਾ, ਤੇ ਫਿਰ ਉਹਨਾਂ ਦਾ ਜਿਹੜਾ ਵਿਰਸਾ ਹੁੰਦਾ ਰਿਹਾ ਵਾ ਦੋ ਹਜ਼ਾਰ ਦਸ ਤੋਂ ਬਾਅਦ ਮੈਨੂੰ ਲੱਗਦਾ ਕਰਨ ਲੱਗੇ।
ਭਾਜੀ ਇੱਕ ਤੋਂ ਲੈ ਕੇ ਬਾਰਾਂ ਤੱਕ ਜਿੰਨੇ ਵਿਰਸੇ ਆ, ਤੁਸੀਂ ਉਹ ਚ ਮੈਨੂੰ ਦੇਖ ਸਕਦੇ ਹੋ ਲਾਈਵ।
ਅੱਛਾ, ਉਹ ਸਾਰੇ ਵਿਰਸਿਆਂ ਦੇ ਵਿੱਚ ਹੈਗੇ ਹੋ।
ਬਿਲਕੁਲ ਭਾਜੀ।
ਤੇ ਉਹਦੇ ਵਿੱਚ ਤੁਹਾਡੀ ਕੀ ਭੂਮਿਕਾ ਹੁੰਦੀ ਹੈ?
ਭਾਜੀ ਪਹਿਲਾਂ ਮੈਂ ਤਬਲਾ ਪਲੇ ਕੀਤਾ ਉਹਨਾਂ ਦੇ ਗਰੁੱਪ ਵਿੱਚ, ਫਿਰ ਮੈਂ ਡਰਮ ਪਲੇ ਕੀਤਾ, ਫਿਰ ਜਿੱਦਾਂ ਨਵੇਂ ਨਵੇਂ ਮੁੰਡੇ ਐਡ ਹੁੰਦੇ ਰਹੇ, ਕੋਈ ਤਬਲੇ ਵਾਲਾ ਨਵਾਂ ਆ ਗਿਆ ਜਾਂ ਕੋਈ ਕੋਈ ਆ ਗਿਆ, ਉਹ ਜਿਹੜਾ ਮੈਨੂੰ ਇੰਸਟਰੂਮੈਂਟ ਕਹਿੰਦੇ ਸੀ ਵਜਾਉਣ ਨੂੰ, ਕਿਉਂਕਿ ਮੈਂ ਆਲਰਾਊਂਡਰ ਸੀਗਾ, ਠੀਕ ਹੈ ਜੀ, ਪ੍ਰੋਫੈਸ਼ਨਲੀ ਮੇਰਾ ਰਿਦਮ ਇਸ ਟਾਈਮ ਹੈ, ਜਿਹੜਾ ਮੈਨੂੰ ਸਾਜ਼ ਕਹਿੰਦੇ ਮੈਂ ਵਜਾਉਣ ਲੱਗ ਪੈਂਦਾ ਸੀਗਾ। ਉਹਦੇ ਵਿੱਚ ਮੈਂ ਕਾਫੀ ਉਹਨਾਂ ਨਾਲ, ਸਭ ਤੋਂ ਜ਼ਿਆਦਾ ਉਹਨਾਂ ਨਾਲ ਹੀ ਟੂਰ ਲਾਏ।
ਤੇ ਤੁਸੀਂ ਗਾਉਂਦੇ ਵੀ ਸੀਗੇ ਕਿ ਨਹੀਂ?
ਗਾ ਵੀ ਲਈਦਾ ਜੀ ਮਾੜਾ ਮੋਟਾ, ਪਰ ਜਿਹੜੀ ਸਾਡੀ ਗਾ ਤਾਂ ਸਕਦੇ ਅਸੀਂ ਵੀ, ਪਰ ਗਾਉਣ ਲਈ ਪੈਸੇ ਚਾਹੀਦੇ ਆ। ਅੱਜ ਕੱਲ੍ਹ ਤਾਂ ਅੱਗੇ ਹੁੰਦਾ ਸੀਗਾ ਭਾਜੀ ਕਿ ਕਲਾਕਾਰ ਨੇ ਇੱਕ ਗਾਣਾ ਗਾਇਆ, ਰਾਤੋਂ ਰਾਤ ਲੋਕਾਂ ਤੱਕ ਪਹੁੰਚ ਜਾਂਦਾ ਸੀ, ਤਾਂ ਹੁਣ ਤਾਂ ਲੱਖਾਂ ਰੁਪਈਆ ਲਾਣਾ ਪੈਂਦਾ, ਉਹ ਅਸੀਂ ਕਿੱਥੋਂ ਲਿਆਉਣਾ? ਸਾਡੇ ਕੋਲ ਤਾਂ ਆਪਣੇ ਬੱਚਿਆਂ ਨੂੰ ਪਾਲਣ ਲਈ ਪੈਸੇ ਨਹੀਂ, ਅਸੀਂ ਸਿੰਗਰ ਬਣ ਕੇ ਕਿੱਦਾਂ ਬਣ ਸਕਦੇ ਤੁਸੀਂ?
ਅੱਛਾ, ਸਿੰਗਰਾਂ ਨੇ ਤੁਹਾਡੇ ਨਾਲ ਮਤਲਬ ਮੈਂ ਇੱਕ ਹਿਸਾਬ ਨਾਲ ਮਾੜੀ ਕਹੂੰਗਾ ਵੀ ਇੰਨੀ ਕੀਤੀ ਆ, ਤਾਂ ਤੁਸੀਂ ਫਿਰ ਵੀ ਭਾਜੀ ਭਾਜੀ ਕਹਿ ਕੇ ਗੱਲ ਕਰ ਰਹੇ ਹੋ ਉਹਨਾਂ ਦੇ ਨਾਲ, ਇਹ ਇਹ
ਬਿਲਕੁਲ ਭਾਜੀ, ਇਹ ਮੇਰੀ ਇਮਾਨਦਾਰੀ ਆ, ਕਿਉਂਕਿ ਜਿਹੜੇ ਬੰਦੇ ਨੇ ਮੈਂ ਵੀ ਕੰਮ ਕੀਤਾ, ਮੈਂ ਇਮਾਨਦਾਰੀ ਨਾਲ ਕੰਮ ਕੀਤਾ, ਤੇ ਉਹ ਇਮਾਨਦਾਰੀ ਦੀ ਸਜ਼ਾ ਹੁਣ ਮੈਨੂੰ ਮਿਲ ਰਹੀ ਹੈ।
ਅੱਛਾ, ਕਈ ਵਾਰੀ ਕੀ ਹੁੰਦਾ ਵੀ ਅੱਜ ਕੱਲ ਤਾਂ ਟੂਰਿਸਟ ਵੀਜ਼ਾ ਲਵਾਉਣ ਦੇ ਚੱਕਰ 'ਚ ਹੀ ਲੋਕੀ ਇੰਨਾ ਇੰਨਾ ਪੈਸਾ ਖਰਚ ਦਿੰਦੇ ਕਿ ਉੱਥੇ ਜਾ ਕੇ ਐਲ ਐਮ ਆਈ ਲੈ ਲਾਂਗੇ, ਉੱਥੇ ਜਾ ਕੇ ਅਸੀਂ ਰਫੂ ਚੱਕਰ ਹੋ ਜਾਂਗੇ। ਕਦੀ ਇਹ ਨਹੀਂ ਮਨ 'ਚ ਆਇਆ ਵੀ ਆਪਾਂ ਵੀ ਫੁਰਰ ਹੋ ਜਾਈਏ ਤੇ ਆਪਣੇ ਪਰਿਵਾਰ ਦਾ ਸੋਚੀਏਗਾ?
ਨਹੀਂ ਭਾਜੀ, ਬੜੇ ਬੰਦਿਆਂ ਨੇ ਮੈਨੂੰ ਕਿਹਾ, ਕਹਿੰਦੇ ਯਾਰ ਤੂੰ ਇੰਨੀ ਵਾਰੀ ਅਮਰੀਕਾ ਕੈਨੇਡਾ ਗਿਆ ਆ ਵੀ ਤੂੰ ਉੱਥੇ ਰਹਿ ਲੈਂਦਾ। ਮੈਂ ਕਿਹਾ ਯਾਰ ਦੇਖੋ, ਮੈਂ ਤਾਂ ਰਹਿ ਲੈਂਦਾ, ਪਰ ਸਿੰਗਰ ਤੇ ਤਾਂ ਬਦਨਾਮੀ ਲੱਗ ਜਾਣੀ ਸਰ, ਵੀ ਉਹਦਾ ਬੰਦਾ ਮੰਨ ਲਓ ਜੇ ਮੈਂ ਕਿਸੇ ਨਾਲ ਗਿਆ ਆ, ਮੰਨ ਲਓ ਲਖਵਿੰਦਰ ਬਡਾਲੀ ਨਾਲ ਗਿਆ ਆ, ਮੈਂ ਉੱਥੇ ਦੌੜ ਜਾਂਦਾ, ਨਾਂ ਕਿਹਦਾ ਲੱਗਣਾ?
ਲਖਵਿੰਦਰ ਦਾ।
ਲਖਵਿੰਦਰ ਬਡਾਲੀ ਦਾ ਬੰਦਾ ਦੌੜ ਗਿਆ ਜੀ। ਮੈਂ ਨਹੀਂ ਚਾਹੁੰਦਾ ਸੀਗਾ ਕਿ ਮੇਰੇ ਕਰਕੇ ਕਿਸੇ ਦਾ ਨਾਂ ਖਰਾਬ ਹੋਵੇ, ਮੈਂ ਇਮਾਨਦਾਰੀ ਦਿਖਾਈ ਆਪਣੀ।
ਅੱਛਾ, ਕਈ ਵਾਰੀ ਇਹ ਵੀ ਮੈਂ ਕਈ ਬੰਦਿਆਂ ਨੂੰ ਇਹਨਾਂ ਨੂੰ ਵੀ ਮਿਲਿਆ ਵੀ ਜਿਹੜੇ ਜਿੱਦਾਂ ਬਾਹਰ ਜਿਨ੍ਹਾਂ ਨੂੰ ਲੈ ਕੇ ਜਾਂਦੇ ਆ, ਉਹ ਉਹਨਾਂ ਦੇ ਹੱਥ ਵੱਢ ਦਿੰਦੇ। ਹੱਥ ਵੱਢਣ ਦਾ ਇਨ ਸੈਂਸ ਕਿ ਜਦੋਂ ਜਾਂ ਤੁਹਾਡਾ ਪਾਸਪੋਰਟ ਰੱਖ ਲੈਣਗੇ ਜਾਂ ਤੁਹਾਡੇ ਘਰ ਦੇ ਪੇਪਰ ਰੱਖ ਲੈਣਗੇ। ਕਦੀ ਇਦਾਂ ਵੀ ਹੋਇਆ ਵੀ ਤੁਹਾਡੀਆਂ ਸਿਕਿਉਰਿਟੀ ਜਿਹੜੀ ਰੱਖੀ ਹੋਵੇ ਤੇ ਤੁਸੀਂ ਤਾਂ ਨਹੀਂ ਭੱਜੇ?
ਭਾਜੀ ਮੈਂ ਮੇਰੀ ਮੈਂ ਸੱਚੀ ਕਹਿੰਦਾ, ਅੱਜ ਤੱਕ ਕਦੀ ਕਿਸੇ ਕਲਾਕਾਰ ਨੇ ਨਾ ਮੇਰੇ ਘਰ ਦੀ ਕਦੀ ਸਿਕਿਉਰਿਟੀ ਰਖਾਈ ਆ ਤੇ ਨਾ ਕਦੀ ਮੇਰਾ ਪਾਸਪੋਰਟ ਰੱਖਿਆ, ਕਿਉਂਕਿ ਉਹਨਾਂ ਨੂੰ ਵੀ ਮੇਰੇ ਤੇ ਵਿਸ਼ਵਾਸ ਸੀਗਾ ਕਿ ਸਾਨੂੰ, ਉਹਨਾਂ ਨੂੰ ਪਤਾ ਸੀਗਾ ਕਿ ਇਹ ਬੰਦਾ ਇਮਾਨਦਾਰ ਹੈ, ਇਹਨੇ ਦੌੜਨਾ ਨਹੀਂ, ਤੇ ਮੈਂ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਦੌੜਨ ਦੀ। ਬੜੇ ਬੰਦਿਆਂ ਨੇ ਮੈਨੂੰ ਕਿਹਾ, ਮੇਰੇ ਉੱਥੇ ਫਰੈਂਡ ਸੀਗੇ ਮੁੰਡੇ, ਮੇਰੇ ਕਲਾਸਮੇਟ ਸੀਗੇ ਅਮਰੀਕਾ, ਮੈਂ ਦੋ ਸੌ ਕਿਲੋਮੀਟਰ ਢਾਈ ਸੌ ਕਿਲੋਮੀਟਰ ਤੋਂ ਉਹ ਵਿਚਾਰੇ ਗੱਡੀ ਚਲਾ ਕੇ ਮੈਨੂੰ ਲੈ ਕੇ ਗਏ। ਦੋ ਦਿਨ ਮੈਂ ਉਹਨਾਂ ਕੋਲ ਰਿਹਾ, ਉਹ ਮੈਂ ਉਹਨਾਂ ਨਾਲ ਘੁੰਮਿਆ ਫਿਰਿਆ, ਉਹਨਾਂ ਨੇ ਮੈਨੂੰ ਦਿਖਾਇਆ ਜੋ ਵੀ ਆਪਣੇ ਗੋਲਡਨ ਗੇਟ ਆ ਉੱਥੇ ਕੈਲ ਕੈਲੀਫੋਰਨੀਆ ਸ਼ਾਇਦ ਹਨਾ, ਗੋਲਡਨ ਗੇਟ ਆ, ਉਹ ਮੈਨੂੰ ਦਿਖਾ ਦਖੂ ਕੇ ਲਿਆਏ ਤੇ ਘਰ ਆ ਗਏ ਰਾਤ ਨੂੰ। ਉਹ ਮੈਂ ਰਾਤ ਨੂੰ ਸੁੱਤੇ, ਉਹ ਸਵੇਰ ਨੂੰ ਉੱਠ ਕੇ ਕੰਮ ਤੇ ਚਲੇ ਗਏ। ਮੈਂ ਜਦੋਂ ਉੱਠਿਆ ਤਾਂ ਸਾਰਾ ਖਾਲੀ। ਮੈਂ ਕਿਹਾ ਭਾਜੀ ਯਾਰ ਤੁਸੀਂ ਕਿੱਥੇ ਹੋ? ਕਹਿੰਦੇ ਯਾਰ ਅਸੀਂ ਕੰਮ ਤੇ ਆ ਗਏ। ਤੇ ਮੈਂ ਕਿਹਾ ਮੈਨੂੰ ਕਿੱਦਾਂ ਹੋਊਗਾ? ਉਹ ਕਹਿੰਦੇ ਛੱਡ ਤੂੰ ਸਿੰਗਰਾਂ ਸੁੰਗਰਾਂ ਨੂੰ, ਤੂੰ ਰਹਿ ਲੈ ਇੱਥੇ, ਤੂੰ ਕੀ ਕਰਨਾ ਜਾ ਕੇ ਇੱਥੇ ਰਹਿ, ਆਪਣਾ ਪਰਿਵਾਰ ਸੈੱਟ ਕਰ ਜੇ ਕੋ। ਮੈਂ ਕਿਹਾ ਨਹੀਂ ਭਾਜੀ, ਮੈਂ ਕਿਹਾ ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਕਿਸੇ ਦਾ ਕੰਮ ਖਰਾਬ ਹੋਵੇ, ਪਲੀਜ਼ ਤੁਸੀਂ ਮੈਨੂੰ ਛੱਡ ਕੇ ਆਓ। ਉਹ ਵਿਚਾਰੇ ਦੂਜੇ ਦਿਨ ਢਾਈ ਸੌ ਕਿਲੋਮੀਟਰ ਗੱਡੀ ਚਲਾ ਕੇ ਮੈਨੂੰ ਵਾਪਸ ਛੱਡ ਕੇ ਆਏ।
ਅੱਛਾ, ਇੰਨੇ ਨਾਮ ਤੁਸੀਂ ਲਏ, ਕੋਈ ਕਿਸੇ ਨੇ ਬਾਂਹ ਫੜੀ, ਕਿਸੇ ਨੇ ਗਾਂਹ ਤੋਂ ਅੱਗੇ ਆ ਕੇ ਬਾਤ ਪੁੱਛੀ ਕਿਸੇ ਨੇ?
ਭਾਜੀ ਕਿਸੇ ਨੇ ਨਹੀਂ ਪੁੱਛੀ। ਅੱਜ ਜਿੱਦਣ ਦੇ ਮੈਂ ਇੰਟਰਵਿਊ ਮੇਰਾ ਸ਼ੁਰੂ ਹੋਇਆ, ਮੈਂ thanks ਕਰਦਾ ਦੀਪਕ ਬਾਲੀ ਸਾਹਿਬ ਦਾ, ਜਿਹੜੀ ਪਹਿਲੀ ਇੰਟਰਵਿਊ ਹੋਈ ਸੀ ਉਹਨਾਂ ਨੇ ਹੀ ਬੰਦੇ ਭੇਜੇ ਸੀਗੇ, ਤਾਂ ਮੇਰੀ ਇੰਟਰਵਿਊ ਹੋਈ, ਮੈਂ ਉਹਨਾਂ ਦਾ ਵੀ ਤਾਂ ਦਿਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਮੇਰੀ
ਉਹ ਤਾਂ ਵਾਰਸ ਭਰਾਵਾਂ ਦੇ ਨਾਲ ਕਾਫੀ ਜੁੜੇ ਹੋਏ ਪਿਛਲੇ ਲੰਬੇ ਸਮੇਂ ਤੋਂ, ਤਾਂ ਉਹ ਉਹ ਮੁੜ ਕੇ ਵਾਰਸ ਭਰਾਵਾਂ ਨੇ ਨਹੀਂ ਕੋਈ ਬਾਤ ਪੁੱਛੀ?
ਨਹੀਂ ਭਾਜੀ, ਬਾਤ ਪੁੱਛਣ ਦੀ ਮੈਂ ਉਹਨਾਂ ਨੂੰ ਕੱਲਿਆਂ ਨੂੰ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਕਹਿੰਦਾ ਆ। ਇਹ ਨਹੀਂ ਕਿ ਮੈਂ ਉਹਨਾਂ ਨੂੰ ਕੱਲਿਆਂ ਨੂੰ ਟਾਰਗੇਟ ਕਰ ਰਿਹਾ, ਵਾਰਸ ਭਾਜੀ ਨੂੰ, ਵੱਡੇ ਭਾਜੀ ਨੂੰ ਜਾਂ Kamal Heer ਜੀ ਨੂੰ ਜਾਂ ਹੋਰ ਸਿੰਗਰਾਂ ਨੂੰ। ਮੈਂ ਕਿਸੇ ਨੂੰ ਇੱਕ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਸਾਰਿਆਂ ਨੂੰ ਕਹਿੰਦਾ ਵੀ ਜਿੰਨਿਆਂ ਨਾਲ ਮੈਂ ਕੰਮ ਕੀਤਾ ਆ, ਚਾਹੇ ਮੈਂ ਪੰਦਰਾਂ ਦਿਨ ਲਈ ਕੀਤਾ, ਚਾਹੇ ਮੈਂ ਇੱਕ ਸ਼ੋਅ ਲਾਇਆ, ਚਾਹੇ ਉਹਨਾਂ ਟੂਰ ਕੀਤਾ, ਚਾਹੇ ਦੋ ਮਹੀਨਿਆਂ ਦਾ ਟੂਰ ਕੀਤਾ, ਮੇਰੀ ਇਹੀ ਰਿਕੁਐਸਟ ਆ ਕਿ ਮੇਰੇ ਹਾਲਾਤ ਬਹੁਤ ਖਰਾਬ ਆ, ਪਲੀਜ਼ ਜੇ ਮੇਰੀ ਕੋਈ ਹੈਲਪ ਕਰ ਸਕਦਾ ਮੈਨੂੰ ਇੱਕ ਛੋਟਾ ਜਿਹਾ ਘਰ ਲੈ ਦੇਣ। ਜਿੱਦਣ ਦੀ ਮੈਂ ਇੰਟਰਵਿਊ ਸ਼ੁਰੂ ਕੀਤੀ ਆ, ਮੇਰੇ ਦੋ ਭਰਾ ਸਿੰਗਰ ਆ, ਗਗਨ ਕੋਕਰੀ ਤੇ ਪ੍ਰੀਤ ਹਰਪਾਲ, ਉਹਨਾਂ ਦੇ ਡਾਇਰੈਕਟਲੀ ਮੈਨੂੰ ਫੋਨ ਆਇਆ। ਉਹ ਕਹਿੰਦੇ ਬਾਈ ਟੈਨਸ਼ਨ ਨਾ ਲੈ, ਜਿੰਨੀ ਜੋਗੇ ਹੈਗੇ ਆਪਾਂ ਤੇਰੀ ਹੈਲਪ ਕਰਾਂਗੇ। ਤਾਂ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਗਗਨ ਕੋਕਰੀ ਦਾ ਤੇ ਪ੍ਰੀਤ ਹਰਪਾਲ ਦਾ, ਜਿਨ੍ਹਾਂ ਦਾ ਮੈਨੂੰ ਸਪੈਸ਼ਲੀ ਕਾਲ ਕੀਤੀ ਕਿ ਕਹਿੰਦੇ ਕੋਈ ਨਹੀਂ, ਜਿੰਨਾ ਅਸੀਂ ਕਰ ਸਕੇ ਤੇਰੇ ਲਈ ਕਰਾਂਗੇ।
ਅੱਛਾ, ਇਹ ਇਕੱਲੀ ਹਾਲ ਹਾਲਾਤ ਤੁਹਾਡੇ ਹੀ ਇਹੋ ਜਿਹੇ ਨੇ ਕਿ ਜਾਂ ਹੋਰ ਵੀ? ਮੈਂ ਤਾਂ ਪਿੱਛੇ ਖੜੀ ਦੇਖਦਾ ਹੁੰਦਾ ਆਪਾਂ ਸ਼ੋਅ ਦੇ ਵੀ ਦਸ ਬਾਰਾਂ ਜਣੇ ਦੀ ਟੀਮ ਹੁੰਦੀ ਹੈ, ਵੈਸੇ ਜ਼ਿਆਦਾ ਹੀ ਹੁੰਦੇ ਆ, ਤੇ ਕਿ ਜਾਂ ਉਹ ਸਾਰਿਆਂ ਦਾ ਇਹੋ ਹਾਲ ਆ ਕਿ ਹੁਣ ਕਰੋਨਾ ਦੇ ਵਿੱਚ ਕੰਮ ਹੈ ਨਹੀਂ, ਤੇ ਜਾਂ ਉਹ ਹਜ਼ਾਰ ਪੰਦਰਾਂ ਸੌ ਦੀ ਦਿਹਾੜੀ ਤੇ ਜਾਂਦੇ ਆ ਤੇ ਕੰਮ ਕੋਈ ਹੁੰਦਾ ਨਹੀਂ ਉਹਨਾਂ ਦਾ?
ਭਾਜੀ ਸਾਰਿਆਂ ਦੇ ਇਹ ਹਾਲਾਤ ਆ, ਕੋਈ ਵਿਚਾਰਾ ਫੈਕਟਰੀ ਲੱਗਾ ਆ, ਕੋਈ ਰੇਹੜੀ ਲਾ ਕੇ ਬੈਠਾ ਸਮੋਸਿਆਂ ਦੀ ਰੇਹੜੀ ਸਮੋਸੇ ਵੇਚ ਰਿਹਾ, ਕੋਈ ਵਿਚਾਰਾ ਭਟੂਰੇ ਕਰ ਰਿਹਾ, ਕੋਈ ਫੈਕਟਰੀਆਂ 'ਚ ਕੋਈ ਮਿਸਤਰੀਆਂ ਨਾਲ ਦਿਹਾੜੀ ਜਾ ਰਿਹਾ ਆ। ਤੇ ਮੈਂ ਤੁਹਾਨੂੰ ਆਪਣਾ ਵਾਕਿਆ ਦੱਸ ਦਿੰਦਾ, ਮੈਂ ਇੱਕ ਫੈਕਟਰੀ 'ਚ ਬਾਹਰ ਲਿਖਿਆ ਸੀਗਾ ਕਿ ਵਰਕਰਾਂ ਦੀ ਲੋੜ ਆ। ਮੈਂ ਉੱਥੇ ਗਿਆ, ਮੈਂ ਕਿਹਾ ਸਰ, ਮੈਂ ਬੈਲ ਵਜਾਈ, ਉਹ ਮਾਲਕ ਅੰਦਰੋਂ ਬਾਹਰ ਆਏ। ਮੈਂ ਕਿਹਾ ਸਰ ਜੀ ਇੱਦਾਂ ਇੱਦਾਂ ਵੀ ਤੁਸੀਂ ਬਾਹਰ ਲਿਖਿਆ ਵਰਕਰਾਂ ਦੀ ਲੋੜ ਆ, ਵੀ ਮੈਨੂੰ ਕੰਮ ਦੀ ਲੋੜ ਆ, ਪਲੀਜ਼ ਮੈਨੂੰ ਕੰਮ ਦੇ ਦਿਓ। ਉਹ ਕਹਿੰਦੇ ਪਹਿਲਾਂ ਕੀ ਕੰਮ ਕਰਦਾ ਸੀ? ਮੈਂ ਕਿਹਾ ਜੀ ਇੱਦਾਂ ਕਲਾਕਾਰਾਂ ਨਾਲ ਸ਼ੋਜ਼ ਵਗੈਰਾ ਕਰਦੇ ਸੀ। ਉਹ ਕਹਿੰਦਾ ਸੌਰੀ ਵੀਰੇ, ਤੁਹਾਡੇ ਲਈ ਕੰਮ ਹੈ ਨਹੀਂ। ਮੈਂ ਕਿਹਾ ਕਿਉਂ ਜੀ? ਕਹਿੰਦੇ ਇਹ ਕੰਮ ਭਾਰੇ ਆ ਵੀਰੇ, ਤੁਹਾਡੇ ਕੋਲ ਕੰਮ ਨਹੀਂ ਹੋਣਾ। ਦੱਸੋ, ਤਾਂ ਕੋਈ ਕੰਮ ਤੇ ਨਹੀਂ ਰੱਖ ਰਿਹਾ ਸਾਨੂੰ। ਫਿਰ ਮੈਨੂੰ ਜੋ ਮੈਨੂੰ ਆਉਂਦਾ ਸੀਗਾ, ਆਟੋ ਆਉਂਦਾ ਸੀ, ਮੈਂ ਮਾੜਾ ਮੋਟਾ, ਮੇਰੇ ਕੋਲ ਉਹ ਵੀ ਆਪਣਾ ਨੀਗਾ, ਮੈਂ ਕਿਰਾਏ ਤੇ ਲੈ ਕੇ ਚਲਾ ਰਿਹਾ।
ਤੇ ਹੁਣ ਤੁਸੀਂ ਆਟੋ ਫਿਰ ਦੋ ਹਜ਼ਾਰ ਉੱਨੀ ਤੋਂ ਬਾਅਦ ਚਲਾ ਰਹੇ ਹੋ ਕਿ ਜਾਂ ਜਿਹੜੇ ਕਰੋਨਾ ਦੇ ਵਿੱਚ?
ਭਾਜੀ ਕਰੋਨਾ ਦੇ ਜਿਹੜੇ ਛੇ ਸੱਤ ਮਹੀਨੇ ਸੀ ਜਾਂ ਇੱਕ ਸਾਲ ਸੀਗਾ ਜਿਹੜਾ ਕਰੋਨਾ ਵਾਲਾ, ਉੱਨੀ ਤੋਂ ਬਾਅਦ ਵਾਲਾ, ਵੀਹ ਵਾਲਾ, ਉਹ ਸਾਰਾ ਮੇਰੀ ਜਿੰਨੀ ਮਾੜੀ ਮੋਟੀ ਮੈਂ ਸੇਵਿੰਗ ਕੀਤੀ ਸੀ, ਜਿੰਨਾ ਮੇਰਾ ਸੀਗਾ, ਉਹ ਮੈਂ ਸਾਰਾ ਕੱਢ ਦਿੱਤਾ। ਮੈਨੂੰ ਆਸ ਸੀਗੀ ਕੋਈ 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 ਨਾ ਕੋਈ ਕਲਾਕਾਰ ਜਾਂ ਕੋਈ ਸਰਕਾਰ ਸਾਡੇ ਮਿਊਜ਼ੀਸ਼ੀਅਨਾਂ ਬਾਰੇ ਜਾਂ ਸਾਡੇ ਵਰਗ ਦੇ ਲੋਕਾਂ ਬਾਰੇ ਸੋਚੂਗਾ, ਪਰ ਕਿਸੇ ਨੇ ਕੁਝ ਨਹੀਂ ਸੋਚਿਆ। ਫਿਰ ਹਾਰ ਕੇ ਸਾਨੂੰ ਮੈਨੂੰ ਆਟੋ ਚਲਾਉਣਾ ਪਿਆ।
ਅੱਛਾ, ਉਹ ਇਹ ਹੈਂਡਲ ਫੜ ਕੇ ਤੁਹਾਡਾ ਹੱਥਾਂ ਦਾ ਉਂਗਲਾਂ ਦਾ ਜਾਦੂ ਤਾਂ ਨਹੀਂ ਗਾਇਬ ਹੋ ਗਿਆ? ਉਹ ਉਹ ਤਾਂ ਕਾਇਮ ਆ ਨਾ?
ਨਹੀਂ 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 ਭਾਜੀ, ਦੇਖੋ ਕੀ ਕਹਿੰਦੇ ਹੁੰਦੇ ਆ, ਹਥਿਆਰ ਚਲਾਉਣੇ ਕੀ ਕਹਿੰਦੇ ਆ, ਆਹੋ ਭੁੱਲੇ ਤਾਂ ਨਹੀਂ ਗਏ।
ਨਹੀਂ ਚਲਾਉਣੇ ਛੱਡੇ ਆ, ਭੁੱਲੇ।
ਹਾਂ ਬਸ ਇਹ ਆ। ਬਾਕੀ ਆਪਾਂ ਰਿਆਜ਼ ਵੀ ਕਰੀਦਾ, ਜਦੋਂ ਅੱਠ ਨੌ ਵਜੇ ਰਾਤ, ਸਵੇਰੇ ਮੈਂ ਸੱਤ ਵਜੇ ਨਿਕਲਦਾ, ਅੱਠ ਨੌ ਵਜੇ ਰਾਤ ਨੂੰ ਘਰ ਆਉਣਾ, ਫਿਰ ਅੱਧਾ ਘੰਟਾ ਘੰਟਾ ਆਪਣਾ ਸਾਜ਼ ਖੋਲ ਕੇ ਉਹਨੂੰ ਨਾਲ ਨਮਸਕਾਰ ਕਰੀਦਾ ਵੀ ਭਰਾ ਪਤਾ ਨਹੀਂ ਸਾਡੇ ਕੋਲ ਖੜੇ ਕੋਈ ਗਲਤੀ ਹੋ ਗਈ, ਸਾਡੇ ਰਾਹ ਸਾਜ਼ ਹੀ ਖਰੇ ਸਾਡੇ ਨਾਲ ਗੁੱਸੇ ਹੋ ਗਏ ਵੀ ਪਤਾ।
ਅੱਛਾ, ਸ਼ੁਰੂ ਸ਼ੁਰੂ ਕਿੰਨਾ ਤੋਂ ਕੀਤਾ ਸੀਗਾ?
ਮੈਂ ਸ਼ੁਰੂ ਭਾਜੀ ਸਭ ਤੋਂ ਪਹਿਲਾਂ ਉੱਨੀ ਸੌ ਅਠਾਸੀ ਵਿੱਚ, ਅਠਾਸੀ ਤੋਂ ਲੈ ਕੇ ਤਰਾਨਵੇਂ ਤੱਕ ਸੁਖਵਿੰਦਰ ਪੰਛੀ ਇੱਕ ਸਿੰਗਰ ਹੁੰਦਾ ਸੀ ਜਿਹਦਾ ਗਾਣਾ ਸੀ ਛੱਲੇ ਮੁੰਦੀਆਂ।
ਅੱਛਾ, ਹਾਂ ਮੈਂ ਨਾਮ ਸੁਣਿਆ ਜੀ ਉਹਦਾ।
ਹਾਂਜੀ, ਉਹਨਾਂ ਨਾਲ ਮੈਂ ਤਰਾਨਵੇਂ ਤੱਕ ਕੰਮ ਕੀਤਾ।
ਹਾਂ,
ਉਸ ਤੋਂ ਬਾਅਦ ਚੁਰਾਨਵੇਂ ਚ ਵਾਰਿਸ ਸਾਹਿਬ ਦਾ, Manmohan Waris ਜੀ ਦਾ ਪਹਿਲਾ ਗਾਣਾ ਆਇਆ ਗਿਆਰਾਂ ਨਾ ਪੀਂਘਾਂ ਝੂਟਦੀ ਏ, ਉਦੋਂ ਤੋਂ ਲੈ ਕੇ ਫਿਰ ਮੈਂ ਉਹਨਾਂ ਨਾਲ ਕੰਮ ਕੀਤਾ। ਉਸ ਤੋਂ ਬਾਅਦ ਇਦਾਂ ਹੀ ਹੌਲੀ ਹੌਲੀ ਮੇਰੀ ਵੀ ਪਹਿਚਾਣ ਬਣਦੀ ਰਹੀ ਉਹਨਾਂ ਕਰਕੇ, ਤੇ ਫਿਰ ਲੋਕਾਂ 'ਚ ਵੀ ਮੇਰੀ ਵੀ ਪਹਿਚਾਣ ਬਣ ਗਈ ਕਿ ਕੋਈ ਰਿਦਮਿਸਟ ਹੈਗਾ। ਫਿਰ ਹਰ ਸਿੰਗਰ ਮੈਨੂੰ ਚਾਹੁੰਦਾ ਸੀਗਾ ਕਿ ਇਹ ਬੰਦਾ ਮੇਰੇ ਨਾਲ ਕੰਮ ਕਰੇ।
ਚਲੋ ਉਮੀਦ ਕਰਦੇ ਹਾਂ ਜੀ ਫਿਰ ਤੋਂ ਉਹ ਦੌਰ ਆਵੇ ਤੇ ਤੁਸੀਂ ਬਾਹਰ ਦੇ ਟੂਰ ਲਾਓ ਤੇ ਆਪਣੇ ਫੈਮਿਲੀ ਦੇ ਨਾਲ ਦਾ ਤੁਸੀਂ ਖੁਸ਼ ਰਹੋ। ਤਾਂ ਅਖੀਰ ਦੇ ਵਿੱਚ ਜੇ ਕੁਝ ਗੀਤ ਕੋਈ ਜਾਂ ਕੋਈ ਸੁਣਾ ਸਕੋ ਤੇ ਤੁਹਾਡਾ ਬਹੁਤ ਧੰਨਵਾਦ ਹੋਊਗਾ ਜੀ।
ਨਹੀਂ, ਗੀਤ ਭਾਜੀ ਮੈਂ ਕੀ ਸੁਣਾਵਾਂ, ਮੈਂ ਤਾਂ ਇਹੀ ਰਿਕਵੈਸਟ ਕਰੂੰਗਾ ਸਾਰੇ ਸਿੰਗਰਾਂ ਨੂੰ ਜਾਂ ਸਰਕਾਰਾਂ ਨੂੰ ਜਾਂ ਕੋਈ ਵੀ ਜਿਹੜਾ ਸਰਕਾਰ ਦਾ ਨੁਮਾਇੰਦਾ ਆ ਜਾਂ ਜਿਹੜੀਆਂ ਐਨ ਜੀ ਓ ਬਣੀਆਂ ਆ, ਮੈਂ ਪਲੀਜ਼ ਉਹਨਾਂ ਨੂੰ ਇਹੀ ਹੱਥ ਜੋੜ ਕੇ ਕਹਿੰਦਾ ਕਿ ਪਲੀਜ਼ ਮੈਨੂੰ ਇੱਕ ਛੋਟਾ ਜਿਹਾ ਘਰ ਬਣਾ ਦਿਓ, ਬਾਕੀ ਰੋਟੀ ਪਾਣੀ ਦਾ ਪਾਲਣ ਪੋਸ਼ਣ ਬੱਚਿਆਂ ਦਾ ਮੈਂ ਆਪੇ ਕਰ ਲੂੰਗਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਨੇ ਸਹੋਤਾ ਸਾਹਿਬ ਤੇ ਕਹਿੰਦੇ ਨੇ ਕਿ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਾ ਕੇ ਇਹਨਾਂ ਨੇ ਕਿਸਮਤ ਅਜਮਾਈ ਹੈ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਜਦੋਂ ਦਰਵਾਜ਼ੇ ਖੁੱਲੇ ਕਿਸਮਤ ਦੇ ਤਾਂ ਉਦੋਂ ਇਨਸਾਨ ਨੂੰ ਨਹੀਂ ਪਤਾ ਲੱਗਦਾ, ਪਰ ਕਿਸਮਤ ਨੇ ਆਪਣੇ ਦਰਵਾਜ਼ੇ ਜਲਦੀ ਬੰਦ ਕਰ ਲਏ। ਤਾਂ ਵੱਡੇ ਵੱਡੇ ਮੁਲਕਾਂ ਦੇ ਵਿੱਚ ਜਿੱਥੇ ਜਾਣ ਨੂੰ ਲੋਕ ਅੱਜ ਤਰਸ ਰਹੇ ਨੇ, ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਇਹ ਬੁਲੰਦੀਆਂ ਛੂਹ ਕੇ ਵਾਪਸ ਆਏ ਨੇ, ਪਰ ਕਿਸਮਤ ਦੀ ਮਾਰ ਅਜਿਹੀ ਪਈ ਹੈ ਕਿ ਅੱਜ ਇੰਨੀ ਗਰਮੀ ਦੇ ਵਿੱਚ, ਧੁੱਪਾਂ ਦੇ ਵਿੱਚ, ਕਰੋਨਾ ਦੀ ਮਾਰ ਤੋਂ ਬਾਅਦ ਇਹ ਆਟੋ ਚਲਾਉਣ ਲਈ ਮਜਬੂਰ ਨੇ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, Daily Post Punjabi, ਜਲੰਧਰ।